ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਕਬੂਤਰ ਛੱਡੇ ਸੀ ਮਿੱਤਰੋ ਆ ਸਾਰੇ, ਵਿੱਚੋਂ ਦੋ ਤਿੰਨ ਨਹੀਂ ਛੱਡੇ ਇਹਨਾਂ ਚੋਂ, ਬਾਕੀ ਸਾਰੇ ਛੱਡੇ ਸੀਗੇ ਤੇ ਬਹਾਲੇ ਆਪਾਂ। ਤੇ ਇੱਕ ਕਬੂਤਰੀ ਰਹਿ ਗਈ ਆ। ਮਤਲਬ ਕਈ ਅੱਧੀਆਂ ਤਾਂ ਅੱਜ ਪਹਿਲੇ ਦਿਨ ਹੀ ਕੱਢੀਆਂ ਸੀ, ਅੱਧੀਆਂ ਕੁ ਦੂਜੇ ਦਿਨ ਕੱਢੀਆਂ ਨਾ, ਬਾਰਾਂ ਵੱਜ ਗਏ ਆ।
ਕਾਂ ਕਾਲੇ।
ਤੇ ਇੱਕ ਦੂਜੀ ਡਾਈ ਕਬੂਤਰੀ ਇੱਕ ਰਹਿ ਗਈ ਕੱਲੀ ਕਾਲੀ ਕੰਧ ਵਾਲੀ, ਉਹ ਤੁਹਾਨੂੰ ਵਿਖਾ ਦਿੰਦੇ, ਇੱਥੇ ਫਿਰਦੀ ਹੋਊਗੀ, ਉਹ ਜ਼ੋਰ ਲਾ ਕੇ ਬੈਠੂ ਕਬੂਤਰੀ। ਤੇ ਇੱਕ ਉਹਦੇ ਨਾਲ ਦੀ ਹੁਣੇ ਬੈਠੀ ਆ, ਆ ਬੈਠੀ ਲਾਲ ਕੰਧ ਵਾਲੀ, ਮੂੰਹ ਪੱਟੀ ਬੈਠੀ ਆ, ਹਜੇ ਹੁਣੇ ਬੈਠੀ ਆ ਇਹ। ਆ ਆਉਂਦੀ ਜੀ ਕੱਲੀ ਕਾਲੀ ਕੰਧ, ਇੱਕ ਰਹਿ ਗਈ ਜੀ। ਤੇ ਬਾਕੀ ਨੇ ਭੜਕਾ ਭੜਕਾ ਬੰਨ ਲਏ, ਇੱਕ ਇੱਧਰ ਬੱਧਾ ਹੋਇਆ, ਇੱਕ ਇੱਧਰ ਬੱਧਾ ਹੋਇਆ। ਓਕੇ ਹੋਊਗਾ ਰਿਪੋਰਟਾਂ ਜਮਾ ਓਕੇ ਹੋਊਗਾ ਜਮਾ।
ਹਾਂ, ਓਕੇ। ਓਕੇ ਜਮਾ, ਕੱਲ ਨੂੰ ਬਾਜੀ ਤੇ ਓਕੇ ਹੋਣਗੀਆਂ।
ਹਾਂ ਬਾਈ ਦੇ ਹੋਣਗੀਆਂ ਓਕੇ ਤਾਂ।
ਹਾਂ।
ਤੇ ਬਾਈ ਵੀ ਆ ਗਏ ਸੀ, ਇੱਕ ਉਧਰੋਂ ਉਹ ਆ ਗਿਆ ਤੇ ਇੱਕ ਕਹਿੰਦੇ ਉਸਤਾਦ ਆ ਗਿਆ ਗੁਰੀ ਵਾਲਾ। ਖੈਰ ਬਾਜੀ ਵੇਖਣ ਆਇਆ ਵੀ ਹਨਾ
ਹਾਂ, ਬਾਜੀ ਆ ਬਿੱਲੇ ਵੇਖਣ।
ਇਹ ਕੱਪੜੇ ਦੇ ਕੋਟ ਕੂਟ ਪਾ ਲੈ ਠੰਡ
ਹਨਾ
ਹਾਂ, ਇੱਕ ਸੌ ਦਸ ਕਬੂਤਰ ਵੇਖਣ ਆਇਆ।
ਲੱਗੇ।
ਹਾਂ ਕਬੂਤਰ ਵੇਖਣ ਆਇਆ ਨਾ। ਤੇ ਦੱਸੀ ਕਿਵੇਂ ਉੱਡੂਗਾ ਆਪਣਾ?
ਆਪਣਾ ਉੱਡੂਗਾ, ਘੁੰਮ ਘੁੰਮ ਉੱਡੂਗਾ।
ਘੁੰਮ ਘੁੰਮ
ਘੁੰਮ ਘੁੰਮ ਕੇ
ਹਾਂ, ਨਜ਼ਰ ਨਾ ਲਾ ਦੋ ਜੀ।
ਹਾਂ, ਇਹਨੂੰ ਕਹਿੰਦਾ ਨਜ਼ਰ ਨਾ ਲਾ ਦੇ।
ਸਹੀ ਗੱਲ ਆ, ਪੈਸੇ ਲੈ ਲਓ ਅੱਧੇ।
ਘੁੰਮ ਘੁੰਮ ਕਮਰੇ ਦੇ ਘੁੰਮ।
ਕੱਲ ਚਾਹੇਗਾ ਤੂੰ ਵੀ?
ਹਾਂ, ਸੁਬਾਹ ਹੀ ਜਾਵਾਂਗੇ।
ਕਰੋ ਜਾਏਗਾ ਤੂੰ ਭਾਈ?
ਹੂੰ।
ਠੀਕ ਤਾਂ ਉਹ ਕੂਚ ਸਾਹਿਬ ਇਧਰ ਤੂੰ ਵੀ ਜਾਏਗਾ?
ਹਾਂਜੀ,
ਠੀਕ ਆ।
ਇਹਨੂੰ ਆਪਾਂ ਗੇੜਿਆਂ ਤੇ ਘੱਲਾਂਗੇ
ਅਸੀਂ ਤਾਂ ਕੰਮ ਤੋਂ ਰਹੇ ਆ।
ਗੇੜਾ ਤੇ ਗਲੀਆਂ 'ਚ।
ਗਲੀਆਂ 'ਚ। ਹਾਂ, ਦੋ ਤਿੰਨ ਛੱਡਾਂਗੇ ਬੰਦੇ ਗਲੀਆਂ 'ਚ।
ਠੀਕ ਆ। ਇੱਕ ਹੋਰ ਆਊਗਾ ਨਾ ਆਪਣੇ ਨਾਲ,
ਹੋਰ ਆਊਗਾ ਮੱਡੂ ਹੀ ਆ, ਉਹ ਵੀ ਵਿਖਾਵਾਂਗੇ ਕੱਲ ਨੂੰ।
ਉਹ ਵੀ ਵਿਖਾਵਾਂਗੇ ਕੱਲ ਨੂੰ।
ਹਾਂ,
ਕਿੰਨੇ ਕੁ ਵਜੇ ਜਾਣਾ?
ਸੁਬਾਹ ਹੀ ਜਾਣਾ ਛੇ ਵਜੇ, ਪੰਜ ਵਜੇ।
ਛੇ ਪੰਜ ਵਜੇ ਜਾਣਾ ਹੈ।
ਹਾਂ,
ਠੀਕ ਆ।
ਸੱਤ ਵਜੇ ਤੱਕ ਛੱਡ ਦੇਣੇ ਆ।
ਕਿੰਨੇ ਕਬੂਤਰ ਇਕੱਠੇ ਕਰਨੇ ਉੱਥੇ ਤੂੰ?
ਕਿੰਨੀ ਐਂਟਰੀ ਆਏ?
ਕਬੂਤਰ ਤਾਂ ਨੀ ਚੱਕਣੇ ਲਈ।
ਨਹੀਂ ਚੱਕਣੇ? ਠੀਕ।
ਆ ਜਾਂਦਾ ਇੱਕ ਬਗਲਾ ਲਾਲ ਵਾਲਾ
ਹੋ ਗਿਆ ਨੀਲਾ ਆ ਗਿਆ।
ਸਿੱਧਾ ਹੀ ਤੂੜੀ 'ਚ, ਤੂੜੀ ਦੇ ਘੁੱਪ 'ਚ।
ਤੇ ਕਿਵੇਂ ਲੱਗ ਰਿਹਾ ਤੈਨੂੰ ਆਪਣਾ ਕਬੂਤਰ ਹੁਣ?
ਸਹੀ ਆ।
ਜਮਾ
ਉਹ ਬੈਠਾ ਸੌਂ ਹੀ ਜਾਂਦਾ ਇਹ ਤਾਂ।
ਸੌਈ ਜਾਂਦਾ
ਹਾਂ, ਨੀਂਦ ਆਉਂਦੀ ਉਹਨੂੰ ਅਜੇ, ਉਹ ਗੁੱਠ ਜੀ 'ਚ ਬੈਠਾ ਖੂੰਜੇ ਲੱਗਾ।
ਆ ਬੈਠਾ ਤਾਂ ਨੀਂਦ ਪੂਰੀ ਕਰਨੀ ਹੋਣੀ ਹੈ ਨਾ।
ਹਾਂ, ਥਕੇਵਾਂ ਲਾਉਂਦਾ।
ਲੱਤਾਂ ਲੁੱਤਾਂ ਘੁੱਟ ਕੇ ਉਹਦੀਆਂ ਆਪਾਂ
ਹਾਂ, ਘੁੱਟਣੀਆਂ ਪੈਣੀਆਂ ਨਾ ਉਹਨੂੰ ਖਿੱਚ ਕੇ ਵਿਚਾਰੇ ਦੇ।
ਹੱਥ ਨਹੀਂ ਖਿੱਚਾਂਗੇ ਨਾ।
ਹਾਂ, ਫੇਰ ਕੁੜਕੂਗਾ ਖੁੱਡੇ 'ਚ, ਫੇਰ ਐਂ ਕਰੂਗਾ ਜਿਵੇਂ ਆਹ ਕਰੀ ਜਾਂਦਾ ਉਹ ਕਿੱਦੇ ਆ ਓਏ ਬਾਈ ਲੇਟ ਆ।
ਹਾਂ ਭਾਸਾ ਹਾਂ ਬਹਿ ਗਿਆ ਇਕੱਠਾ ਗਿਆ
ਹਾਂ, ਉਹ ਬਹਿ ਕੇ ਡੰਡੇ ਤੇ।
ਤੇ ਭਸਮਾ
ਭਸਮਾ ਉਹ ਫਿਰਦਾ ਇੱਕ।
ਭਸਮਾ ਲਾਉਣਗੇ ਕਿ ਨਹੀਂ?
ਭਸਮਾ ਲਾਵਾਂਗੇ, ਖਿੱਚਾਂਗੇ ਪੱਲੇ ਪੱਲੇ।
ਠੀਕ ਆ। ਹਾਂ, ਗਰਮ ਗੁਰਮ ਕਰਾਂਗੇ ਨਾ, ਭਜਾਵਾਂਗੇ ਇਹਨੂੰ,
ਹਾਂ। ਹਾਂ, ਗਰਮ ਕਰਾਂਗੇ। ਮਿੱਟੀ 'ਚ ਪਾਉਣਾ ਕਿ ਨਹੀਂ?
ਪੁੱਛ ਕੇ ਪਾ ਦਈਏ,
ਰੇਤਾ ਖਵਾਉਣੀ ਕਿ ਨਹੀਂ ਬਈ?
ਰੇਤਾ ਵੀ ਖਵਾਵਾਂਗੇ,
ਹਾਂ, ਫੇਰ ਹੀ ਉੱਡੂਗਾ।
ਰੇਤਾ ਹੀ ਖਵਾਉਣੇ ਨੇ ਮਿੱਤਰੋ ਅਸੀਂ।
ਹਾਂ, ਰੇਤਾ ਵੀ ਖਵਾ ਲੈਣਾ ਲਈ, ਪਿੰਜਰੇ 'ਚ ਪਾ ਕੇ ਪਾਣੀ ਪਾਈ ਜਾਈਦਾ ਉੱਤੇ।
ਹਾਂ, ਬਾਹਲਾ ਕੋ ਨਹੀਂ ਦੱਸਣਾਗਾ।
ਹਾਂ, ਕਹਿ ਕਹਿ ਸਾਨੂੰ ਵੀ ਦੱਸੋ।
ਹਾਂ ਹਾਂ, ਬਾਹਲਾ ਕੋ ਨਹੀਂ ਦੱਸਣਾ ਆਪਾਂ।
ਸਹੀ ਗੱਲ ਆ, ਬਸ ਕਰ ਗਿਆ ਨਾ।
ਹਾਂ, ਮੌਕੇ ਹੋਈਆਂ ਰਿਪੋਰਟਾਂ ਜੀ।
ਕਬੂਤਰ ਵੇਖ ਲਓ ਹੁਣ।
ਕਬੂਤਰ ਵੇਖ ਲਓ, ਆ ਛੱਡਣਾ ਏ। ਆ ਫੜੀ ਮਾੜਾ ਜਾ ਕੇ ਕੈਮਰਾ, ਕਬੂਤਰ ਵੇਖ ਲਈਏ ਪਾਣੀ ਪੂਣੀ ਕਿਵੇਂ ਆ। ਕੈਮਰਾ ਫੜ ਮਾੜਾ ਜਾ। ਉਹ ਬੈਠਾ ਜੀ, ਓਏ ਓਏ ਓਏ,
ਮੈਂ ਲਿਆ।
ਫੜ ਲਈ, ਫੜ ਲਈ। ਹਾਂ, ਉੱਡ ਨਾ ਦੇ ਭਾਈ ਦਾ।
ਭਾਜਦਾ ਭਾਜਦਾ। ਹਾਂ, ਕੁੱਕੜ ਹੀ ਬਣਿਆ ਬੈਠਾ ਹੈ ਨੀ ਕੁਛ ਵਿਹਲਾ ਆ।
ਅਰੇ ਕਰ ਆ ਫੜ, ਇੱਧਰ ਨੂੰ ਕਰ ਦੇ ਕੈਮਰਾ ਲਗਾ ਕੇ।
ਬਦਾਮ ਜੇ ਥੋੜੇ ਜਿਹੇ।
ਹੈਗਾ ਜੀ।
ਪਾਣੀ ਹੈ ਨੀ ਗਾ।
ਪੱਲੇ ਪੱਲੇ ਬੁੱਲੇ ਤਾਂ ਬਹੁਤ ਆ ਨਾ।
ਹੂੰ।
ਆ ਨਿਗਾਹ ਰੱਖੋ ਜੀ ਮਿੱਤਰੋ, ਜਿਹੜੇ ਜਿਹੜੇ ਬਾਈ ਆਉਣਗੇ।
ਆ ਲਾਲ ਸਿਰਾ ਤੇ ਕਾਲੀ ਪੂਛ ਆ।
ਹਾਂ, ਖੱਟੀਆਂ ਅੱਖਾਂ, ਅੱਧੀ ਬੂਛ ਕਾਲੀ।
ਹਾਂ, ਖੱਟੀਆਂ ਅੱਖਾਂ। ਠਾਲ ਦਾ ਠਾਲ ਦਾ ਨੰਬਰ ਨਹੀਂ ਦੱਸਣਾ।
ਹਾਂ, ਨੰਬਰ ਨਹੀਂ ਦੱਸਣਾ ਵੀਰੇ, ਫਿਰ ਹੋਰ ਕੇ ਉਹ ਫੜ ਲਿਆ ਤੁਸੀਂ ਲੈ ਲਓ।
ਹਾਂ ਹਾਂ, ਸਹੀ ਗੱਲ ਆ, ਮੁੜ ਕੇ ਕਦੇ ਅਸੀਂ ਵੀ ਜਾਈਏ ਕੰਮੋਂ। ਹਾਂ, ਆਹ ਕਬੂਤਰ ਛੱਡਣਾ ਕੱਲ ਨੂੰ ਬਿੱਲੇ ਵਾਲੇ ਆਹ ਛੱਡਣਾ।
ਐ ਨਾ ਕਰਿਆ ਕਰੋ ਯਾਰ, ਜਿੱਤਣਾ ਹੈ ਨਾ।
ਹਾਂ,
ਬੈਠ ਭਾਈ ਓਏ, ਓਕੇ ਰਿਪੋਰਟਾਂ ਜਮਾ ਸੈੱਟ ਆ, ਜਮਾ ਓਕੇ ਆ।
ਓਕੇ ਓਕੇ। ਆ ਬਿੱਠਾਂ ਵੀ ਆ, ਓਕੇ।
ਇਹ ਸਾਰੇ ਨੂੰ ਖਾਣਾ।
ਆ ਕਹਿੰਦਾ ਖਾਈ ਜਾਂਦਾ ਆ ਕਾਣਾ।
ਹਾਂ, ਇਹ ਵੱਡਾ ਕਬੂਤਰ ਹੈਗਾ, ਬੁੱਢਾ ਕਬੂਤਰ ਆ।
ਹਾਂ, ਬੁੱਢਾ।
ਮੈਂ ਜਮਾ ਓਕੇ ਆ ਨਾ। ਆਹ ਵੀ ਬਹੁਤ ਜ਼ੋਰ ਲਾਉਂਦਾ ਕਬੂਤਰ।
ਆ ਠੀਕ ਆ। ਕਿੱਧਰ ਗਿਆ ਉਹ? ਆ ਬੈਠਾ ਆ ਬੈਠਾ ਆ। ਆ ਬੱਚਿਆਂ ਦਾਣੇ ਦਿੱਤੇ ਨਾ ਜਵਾੜੀਆਂ।
ਹਾਂ, ਚਲੋ ਓਕੇ। ਠੀਕ ਹੈ, ਪਾਸਮਾ ਤਿਆਰ ਹੋ ਰੰਗਾ, ਭਿਉਂ ਰਹੇ ਆ ਸਮਾਨ ਪੱਤਾ।
ਹਾਂਜੀ, ਪਾਣੀ ਪੂਣੀ ਭਿਉਂਦੇ ਆਪਾਂ।
ਹਾਂਜੀ, ਹਾਂ, ਪਾਸਮਾ ਪੂਸਮਾ ਪਾ ਕੇ ਵਿੱਚ ਹਨਾ, ਪਾਕਿਸਤਾਨ ਦਾ ਪਾਵਾਂਗੇ
ਹਾਂ, ਪਾ ਭਸਮਾ। ਹਾਂ, ਪਾਕਿਸਤਾਨ ਪੱਤੀਆਂ ਪਾਵਾਂਗੇ, ਗੁਲਾਬ ਦੀਆਂ ਲੈਚਕਾਂ ਵੀ ਪਾਵਾਂਗੇ, ਕਬੂਤਰ ਠਰ ਜਾਣਗੇ।
ਗੁਲਾਬ ਦੀਆਂ। ਸਹੀ ਗੱਲ ਆ, ਬਰਫੀ ਖਵਾਵਾਂਗੇ ਹਨਾ।
ਹਾਂ, ਬਰਫ ਵੀ ਖਾਵਾਂਗੇ ਇਹਦਾ ਜਮਾ ਕੇ ਫੇਰ ਹੀ ਆ।
ਹਾਂ, ਫਰਿੱਜ 'ਚ ਲਾਉਣਾ ਜੇ ਕਬੂਤਰ ਨਾ,
ਹੂੰ, ਫਿਰ ਪਾਣੀ ਛੱਡਾਂਗੇ, ਨਵਾ ਕੇ ਫਿਰ ਪਾਵਾਂਗੇ।
ਨਵਾ ਕੇ ਨਵਾਉਣਾ ਜੇ ਕਬੂਤਰ ਨੂੰ।
ਹਾਂ ਹਾਂ।
ਸਮਾਨ ਪੱਤਾ ਭਿਉਣ ਲਗੇ ਤੇ ਫਿਰ ਆਪਾਂ ਦੇਵਾਂਗੇ ਨਾ ਹੱਥ ਨਹੀਂ ਜੀ।
ਹੂੰ ਹੂੰ ਹੂੰ।
ਓਕੇ ਹੋਏਗਾ ਬੂਟਾ, ਪਾਣੀ ਪੂਣੀ ਦੇ ਦਾ ਕਬੂਤਰ ਨੂੰ,
ਹੋਰ ਹਾਂ, ਹੁਣ ਖਿੱਚ ਲੂਗਾ।
ਖਿੱਚ ਲੂਗਾ ਪਾਣੀ ਨਾ।
ਹਾਂ।
ਲਓ ਜੀ ਬਈ, ਕਬੂਤਰੀ ਭਾਲੀ ਆਪਾਂ, ਬਹੁਤ ਔਖੀ ਬੈਠੀ ਯਾਰ। ਤੇ ਇੱਕ ਇਹਨੂੰ ਭਾਉਂਦੇ ਭਾਉਂਦੇ ਆਹ ਪਤਾ ਨੀ ਕਿਹਦਾ ਆ ਕੇ ਬਹਿ ਗਿਆ,
ਹਰੀ ਬਗਲ, ਚਿੱਟੀਆਂ ਅੱਖਾਂ ਵੀ ਜ਼ੋਰ ਵਾਹ ਲਾਈ ਬੈਠਾ।
ਪਤਾ ਨੀ ਕਿਹਦਾ ਆ ਕੇ ਬਹਿ ਗਿਆ। ਜ਼ੋਰ ਲੱਗਾ ਪੂਰਾ,
ਲੱਗਾ। ਹਾਂ, ਬਾਰਾਂ ਕੁ ਵੱਜ ਗਏ ਆ, ਨਾਲ ਹੀ ਬੈਠਾ ਕਬੂਤਰੀ ਦੇ। ਪਾਣੀ ਕਿੱਥੋਂ ਆਇਆ ਕੋ ਫੇਰ ਘੁੰਮ ਕੇ ਪਾਣੀ ਕਹਿੰਦਾ।
ਲੱਪਰ ਜਿਹਾ ਲੱਗਦਾ ਨਾ,
ਹਾਂ, ਕੀ ਪਤਾ ਲੱਪਰ ਆ ਕੀ ਆ, ਸੁਬਾਹ ਦਾ ਫਿਰਦਾ ਕੋਠੀਆਂ ਕਾਠੀਆਂ ਤੇ ਬਹਿ ਕੇ ਆਇਆ।
ਨਹੀਂ, ਲੱਪਰ ਨਹੀਂਗਾ। ਟੌਪ ਦਾ।
ਪਤਾ ਨੀ ਕਿੱਥੋਂ ਆਇਆ ਨਾ।
ਹਾਂ, ਹੁਣ ਜੇ ਦਿਸਿਆ ਕਬੂਤਰੀ ਦੇ ਉੱਤੇ ਹੀ
ਹੁਣ ਜੀ ਦੱਸਿਆ ਆਪਾਂ ਨੂੰ ਤਾਂ।
ਚੱਲ ਉਤਰਿਆ।
ਆਇਆ।
ਨਾ ਹੁਣ ਤੇਰਾ ਕਦੇ ਕੱਦੂ ਵਾਲੇ ਦਾ ਨਹੀਂ।
ਕੋਈ ਦੂਰ ਤਾਂ ਨਹੀਂ ਆ ਗਿਆ?
ਹਾਂ, ਕਹਿ ਲਾਇਆ
ਨਹੀਂ, ਮੋਹਰ ਤਾਂ ਦੀਦੀ ਨਹੀਂ ਕਿਤੇ ਲੱਗੀ।
ਮੋਰ ਮਾਰ ਤਾਂ ਹੈ ਨਹੀਂ ਇਹਦੇ।
ਕਿਤੇ ਰਾਤ ਦੀ ਰਾਤ ਤੁਰਿਆ ਹੋਵੇ।
ਇਹਦਾ ਬਿੱਠਾ ਖਾਂਦਾ ਫਿਰਦਾ ਏ।
ਬਿੱਠਾ ਖਾਂਦਾ, ਭੁੱਖਾ ਲੱਗਦਾ, ਗੋਲਿਆਂ ਗੱਲ ਛੁੱਟ ਗਿਆ।
ਪਤਾ ਨਹੀਂ।
ਵਾਣਾ ਜੋ ਕਿ ਨਾਲ ਦੇ ਪਿੰਡ ਦਾ ਤਾਂ ਨਹੀਂ ਲੈ ਜਾਂਗੇ, ਕਿ ਨਾਲ ਦੇ ਪਿੰਡ ਦਾ।
ਲੈ ਕੇ ਜਾਣਾ, ਲੈ ਕੇ ਜਾਣਾ, ਪਤਾ ਨਹੀਂ। ਫੜ ਕੇ ਵਿਖਾ ਖਾਂ ਇਹਨੂੰ।
ਚੱਲ ਖੋਲ ਕਾ ਖੁੱਡਾ ਜੋ ਉੱਡ ਵੀ ਤਾਂ ਕੁਛ ਨਹੀਂ ਹੁੰਦਾ।
ਆ ਉੱਡ ਗਿਆ, ਉੱਡ ਗਿਆ ਵੀ।
ਉਹ ਤਾਂ ਗੱਲ ਆ, ਕਬੂਤਰੀ ਲੱਗਦੀ ਗੂੰ ਕਰਦੀ ਏ।
ਗੂੰ ਕਰਦੀ ਆ।
ਕਬੂਤਰੀ ਆ, ਪੂਛ ਨਾ ਪਟਾ ਲਈ, ਅੱਗੇ ਮਰੀ ਆ। ਆ ਵੇਖੋ ਬਈ, ਭੈੜੀ ਅੱਖ ਆ, ਭੈੜੀ ਆ।
ਆ ਜਾ, ਅੱਖਾਂ ਅੱਖਾਂ ਵਿਖਾ। ਆ ਅੱਖਾਂ, ਦੂਜੀ ਅੱਖ ਵਿਖਾ।
ਤੇ ਦੂਜੀ ਵੀ ਉਹਦੀ, ਉਹ ਕਿਹੜਾ ਰੰਗ ਬਦਲੀ ਬੈਠੀ ਆ। ਆ ਵੇ ਕਬੂਤਰੀ ਆ,
ਕਬੂਤਰੀ ਆ ਨਾ।
ਕਾਲੀ ਹੋਈ ਪਈ ਆ।
ਚੈੱਕ ਕਰ ਥੱਲੋਂ ਕੀ ਕਹਿੰਦਾ ਤੇਰਾ ਸਿਸਟਮ। ਉਹ ਤੜਕੇ ਉੱਡੀ ਫਿਰਦੀ, ਉੱਠਣ ਬਹਿ ਕੇ ਆਈ ਆ।
ਮੈਂ ਚੈੱਕ ਕਰਦਾ। ਨਹੀਂ, ਧੜਕਣਾ ਦੀ ਉੱਡੀ ਆ।
ਉੱਡੀ ਧੜਕਣ ਕਹਿੰਦੀ।
ਹਾਂ, ਉੱਡੀ ਆ। ਇਹਨੇ ਕੋਠੀਆਂ ਤੇ ਹੁੰਦੀ ਫੇਰ ਬੈਠੀ ਰਹਿਣਾ।
ਰੰਗ ਵਿਖਾ ਇਹਦੇ।
ਫਿਰ ਇਹਨੇ ਆਪਣੇ ਨਹੀਂ ਬਹਿਣਾ ਸੀ, ਇਹਨੇ ਉਹਨਾਂ ਚ ਰਲਣਾ ਸੀ ਜਿਹੜੇ ਸੁੱਖੇ ਕੇ ਬੈਠੇ ਆ।
ਹਾਂ,
ਰੰਗ ਦਾ ਹਰੀ ਬਗਲ ਆ।
ਰੰਗ ਇਹਦੇ ਇਹ ਜਵਾਕਾਂ ਲੱਗਦਾ ਮੈਨੂੰ ਤਾਂ ਯਾਰ,
ਜਵਾਕਾਂ ਦੇ ਲੱਗਦਾ, ਦੂਰੀ ਲਿਪਿਆ ਲੱਗਦਾ।
ਹਨਾ?
ਇਹ ਕਬੂਤਰ ਵੀ ਸ਼ਿਮਰੇ ਵਾਲੇ ਦਾ ਪੱਕਾ ਲੱਗਦਾ ਮੈਨੂੰ, ਜਵਾਕਾਂ ਦਾ।
ਇਹ ਜਵਾਕਾਂ ਦਾ।
ਬਾਜੀ ਛੱਡਿਆ ਸੀ ਉਹਨਾਂ ਨੇ, ਮੈਨੂੰ ਤਾਂ ਪਤਾ। ਆਵੇ ਇੱਧਰ ਆਪਾਂ ਕਰ, ਇੱਧਰ ਆਪਾਂ ਕਰ ਦਿਆਂਗੇ ਲਾਲ, ਇੱਥੇ ਹੀ ਕਰ ਲੈਣਾ ਹੁਣੇ ਹੀ ਕਰਦੇ, ਵੇਖੀ ਜਾਊਗੀ, ਨਾਲੇ ਬਲੌਗ 'ਚ ਆ ਜੂ।
ਤੇ ਜੇ ਕੋਈ ਲੈਣ ਆ ਗਿਆ ਵੇਖ ਕੇ ਵੀਡੀਓ? ਨਹੀਂ ਨਹੀਂ, ਜੇ ਕੋਈ ਲੈਣ ਆ ਗਿਆ ਵੀਡੀਓ ਵੇਖ ਕੇ।
ਤੇ ਲੈਣ ਆ ਦਾ ਪਤਾ ਨਹੀਂ ਲੱਗਣਾ। ਗੁਲਾਬੀ ਆਪਾਂ ਕਰ ਦਨੇ ਟੂਸਾ ਤੇ ਕਹਾਂਗੇ ਤੁਹਾਡਾ ਹਰਾ ਸੀ,
ਨਹੀਂ, ਜੇ ਕੋਈ ਵੇਖ ਕੇ ਲੈਣ ਆ ਗਿਆ ਉਹਨਾਂ ਸਾਡਾ ਯਾਰ ਇਹ ਫੇਰ
ਤੇ ਫਿਰ ਆਪਾਂ ਕਹਾਂਗੇ ਬਈ ਦੇ ਦਿਓ ਦੋ ਸੌ ਤੇ ਲੈ ਜਾਓ। ਹੋਰ ਇੰਨੇ ਕੁ ਦਾ ਹੀ ਆ।
ਦੋ ਸੌ ਦਾ ਹੀ ਆ।
ਹਾਂ, ਦੋ ਸੌ ਦੇ ਲਾ ਦੇ ਰੰਗ ਵਾਲੇ ਨੂੰ।
ਨਹੀਂ ਬਹਿ ਦੇ ਯਾਰ, ਓਏ ਛੱਡ ਦੇ, ਲੈ ਜਾਣ ਲੱਗੇ।
ਉਹ ਨਹੀਂ ਆਵੇ ਉਹ ਡੰਡਾ ਕਰ ਇੱਥੋਂ ਕਰਾਂ ਅੰਦਰ ਆਪਣੇ ਕਬੂਤਰ ਲਾਉਣੇ ਹੁੰਦੇ ਪੱਲੇ ਪੁੱਲੇ ਡੱਕੇ ਹਨਾ।
ਨਹੀਂ ਨਹੀਂ, ਰਹਿਣ ਦੇ, ਟੂਆ ਮਾਰ। ਹੋਰ ਹੋ ਸਹੀ ਗੱਲ ਆ।
ਹੂੰ,
ਇਹਨੂੰ ਮੈਂ ਕਹਿੰਦਾ ਤੁਸੀਂ ਲੈ ਹੀ ਜਾਓ, ਇੱਥੇ ਰਹਿਣ ਦੋ ਛੱਡਣ ਨੂੰ।
ਉਹ ਤਾਂ ਗੱਲ ਲੈ ਜੇ।
ਹੋਰ ਲੈ ਜਾਓ ਹੁਣ ਐ, ਹੁਣ ਆਏ ਕਰੋ, ਇਹ ਜਾ ਕੇ ਨਾ ਛੱਡ ਦੋ ਤੁਸੀਂ ਫੇਰ।
ਹਾਂ, ਐਵੇਂ ਇੱਥੇ ਨਹੀਂ, ਇਹਨੂੰ ਜਾ ਕੇ ਗੁੜ ਦੇ ਹੱਟੀ ਵਾਲਾ, ਹੱਟੀ ਵਾਲਾ ਦੁਕਾਨ ਵਾਲਾ।
ਕਿਹੜਾ ਗੁੜ ਉਹ ਦਿਨ ਦੁਕਾਨ ਵਾਲਾ ਕਿੰਨੇ ਦਾ ਲੈ ਕੇ ਆਂਦਾ?
ਕਬੂਤਰੀ ਆ ਇਹ, ਮੈਨੂੰ ਲੱਗਦਾ ਕਬੂਤਰ ਨੂੰ ਛੱਡਣੀ ਇਹ ਗੂੰ ਗੂੰ ਕਰਨਗੇ। ਹੂੰ,
ਐਂ ਕਰੋ ਜਾਂ ਕੈਂਚੀ ਫਿਰ ਦੋ ਦੀ,
ਨਹੀਂ ਨਹੀਂ, ਕੱਟਣਾ ਨੀਗਾ ਯਾਰ, ਅੱਗੇ ਤਾਂ ਮਰਿਆ ਪਿਆ ਆ। ਗਰਮੀ ਇੰਨੀ, ਵਿਚਾਰ ਨੂੰ ਕੱਟ ਕੇ ਪਾ ਪਾਊਗਾ।
ਫਿਰ ਤੁਸੀਂ ਛੱਡ ਦੇਣਾ ਫੇਰ ਜਾ ਕੇ।
ਨਹੀਂ, ਇਹ ਆਪਾਂ ਖੁੱਡੇ 'ਚ ਨੀ ਕੱਢਣਾ।
ਹੁਣ ਛੱਡੋ ਨਾ, ਫੇਰ ਲੈ ਕੇ ਜਾਓ ਜੀ,
ਹਾਂ, ਖੁੱਡੇ 'ਚ ਨੀ ਕੱਢਣਾ।
ਠੀਕ ਹੈ ਨਾ?
ਹੂੰ, ਨਹੀਂ, ਹੁਣ ਨਹੀਂ ਆਉਂਦਾ ਇਹ ਕਰ ਜਾ ਬਸ ਆ ਕੁੰਡੀਆਂ ਹੀ ਮੋੜਦਾ ਹੈ।
ਡੈਡੀ ਕਹਿੰਦਾ ਨੇ ਫੇਰ ਛੱਡ ਦੇਣਾ ਯਾਰ। ਨਹੀਂ ਛੱਡਦੇ? ਪੱਕਾ ਹੀ ਨਹੀਂ ਛੱਡਦੇ? ਮੋੜਦਾ
ਹੂੰ,
ਠੀਕ ਆ।
ਪਟਾਕੇ ਪਾ ਲਗੇ।
ਪਟਾਕੇ ਪਾਉਣੇ ਆ।
ਚਲੋ ਵੀ ਚੱਲੇ ਅਸੀਂ ਲੈ ਕੇ ਇਹਨੂੰ।
ਲਓ ਵੀ ਇੱਕ ਜਾਨਵਰ ਆਇਆ ਸੀ ਵਾਰਾ ਤੇ ਨਾ ਨਹੀਂ ਨਹੀਂ ਇਹਨਾਂ 'ਚ ਨਹੀਂ ਛੱਡਣਾ।
ਆ ਚਲੋ ਆ ਕਬੂਤਰ ਮਾੜਾ ਵੇਖਾਂ। ਹਾਂ, ਖਰਾਬ ਕਰ ਦੂਗੀ, ਜ਼ੋਰ ਲਵਾ ਦੂਗੀ ਮੈਂ।
ਹਾਂ, ਨਹੀਂ ਨਹੀਂ ਇਹਨਾਂ 'ਚ ਨਹੀਂ ਛੱਡਣਾ ਆਪਾਂ। ਇਹ ਨੇੜੇ ਨਾ ਲੈ ਕੇ ਜਾ ਇਹਨਾਂ ਦੇ।
ਚਲਾ ਕਰਦੀ।
ਮੈਂ ਓਕੇ ਹੋਊਗਾ ਰਿਪੋਰਟਾਂ ਜਮਾ।
ਓਕੇ ਹੋ ਗਈਆਂ, ਓਕੇ।
ਲਓ ਵੀ ਤੜਕੇ ਮੁੰਡੇ ਆਏ ਸੀ, ਕਬੂਤਰ ਦੀ ਹਾਸਲ ਪ੍ਰਾਪਤੀ ਕਰਕੇ ਚੱਲੇ ਆ।
ਹਾਂ, ਤੇ ਅਸੀਂ ਸੁਬਾਹ ਆਵਾਂਗੇ ਹੁਣ ਬਿੱਲੇ ਵਾਲੇ ਜਾਵਾਂਗੇ, ਸ਼ਾਮ ਨੂੰ ਆਵਾਂਗੇ ਫੇਰ ਚਾਰ ਕੁ ਵਜੇ, ਠੰਡੇ ਹੋਏ
ਨਹੀਂ ਸੁਬਾਹ ਨਹੀਂ, ਹੱਥ ਨਹੀਂ ਆਉਣਾ। ਸਮਾ ਸਮਾਨ ਪੱਤਾ ਦੇਣਾ, ਸਮਾਨ
ਨਾਮ ਸਲਮਾਨ ਹੁੰਦਾ ਕਬੂਤਰ ਦਾ।
ਠੰਡੇ ਹੋਏ ਆਵਾਂਗੇ।
ਸਮਾਨ ਪੱਤਾ ਦੇਣਾ ਜੀ ਕਬੂਤਰ ਨੂੰ।
ਹਾਂ,
ਗੁਰੀ ਚੱਪੜ ਕਹਿੰਦੇ ਆਪ।
ਠੰਡੇ ਹੋਏ ਆਉਂਗਾ ਦੋ ਕੁ ਵਜੇ।
ਤੇ ਇਹਨਾਂ ਨੂੰ ਪਾਣੀ ਪੂਣੀ ਦਿੰਨੇ ਹੁਣ ਆਪਾਂ।
ਲਓ ਬਈ, ਚੱਲਿਆ ਲੈ।
ਆਪਣੇ ਕੋਲ ਕੋਚ ਸਾਹਿਬ ਬੈਠੇ ਆ। ਤੇ ਤੂੰ ਜਾਣਾ?
ਚਲਾ
ਹਾਂਜੀ।
ਠੀਕ ਆ। ਕਿਵੇਂ ਲੱਗਾ ਤੈਨੂੰ ਕਬੂਤਰ ਕਿ ਨਹੀਂ?
ਵਧੀਆ ਵਧੀਆ ਵਧੀਆ।
ਕਿ ਨਹੀਂ
ਆਹਾ ਆ ਵੀ ਕਿਵੇਂ
ਨਹੀਂ, ਸੈੱਟ ਆ।
ਟੁੱਕਲੀ ਆ,
ਲੱਗੀ
ਟੁੱਕਰ ਤਾਂ ਲਈ ਸੈੱਟ ਆ।
ਟੁੱਕਲਾ ਏ
ਆ ਵੀ ਐ ਜੇ ਕਰ ਲੈ, ਬੁੜਦੀ ਨਹੀਂ ਲੈ।
ਮਾਰੂਲਾ।
ਪਾ ਨੀ ਕੋਈ ਸ਼ਰਲਾ ਮਾਰ ਜੀ।
ਕਹਿੰਦੇ ਗੇੜੇ ਗੂੜੇ ਦਾ।
ਆਏ ਆਏ
ਹੁਣ ਤਾਂ ਲੈ ਚੱਲ ਜ਼ੋਰ ਦਾ।
ਲਓ ਵੀ ਇੱਕ ਕਬੂਤਰ ਹੀ ਪ੍ਰਾਪਤੀ ਕਰਕੇ ਚੱਲੇ ਜੋਬਰ ਹਰੀ ਬਗਲ ਵਾਲੇ ਦੀ।
ਹਾਂ, ਹਰੀ ਬਗਲ ਜੀ ਆ। ਤੇ ਕਹਿੰਦਾ ਐਸਾ ਤਾਂ ਪਹਿਲਾਂ ਦੱਸ ਦੇ ਜੇ
ਆ ਸ਼ਾਮ ਤੋਂ ਪਹਿਲੇ ਦੱਸ ਦੇ, ਪਰ ਦੇਣਾ ਨਹੀਂਗਾ,
ਤੇ ਬਲੌਗ ਹੀ ਪਾਉਣਾ ਹੀ ਨਹੀਂ।
ਦੇਣਾ ਨਹੀਂ ਹੈ ਨਾ।
ਆ ਦੇਣਾ ਨਹੀਂ ਪਰ ਜਿਹੜਾ
ਚਲੋ।
ਹਾਂ, ਲੈ ਨਾ ਹੋ ਜੇ।
ਕਦੇ ਆ ਗਿਆ ਮਹਾ ਪਾਇਆ ਸੀ ਗਰਮੀ।
ਚੰਗਾ ਭਾਈ।
ਓਕੇ ਬਾਈ।
ਹਾਂ ਓਕੇ, ਚਾਰ ਕੁ ਵਜੇ ਆਵੇ ਚੰਗਾ।
ਬਾਰਾਂ ਵੱਜ ਗਏ ਮਹਾ ਪਾਇਆ।
ਠੀਕ ਆ, ਗਏ ਜੀ।
ਲਓ ਮਿੱਤਰੋ, ਕਰੋ ਚੈੱਕ। ਹਰਮਨ ਕਰੀ ਜਾਂਦੇ ਚੈੱਕ ਕਬੂਤਰ ਨੂੰ, ਜਿਹੜਾ ਕੱਲ੍ਹ ਨੂੰ ਛੱਡਣਾ ਆਪਾਂ। ਪਾਣੀ ਪੂਣੀ ਕਰੀ ਜਾਂਦਾ ਚੈੱਕ, ਖਿੱਚਿਆ ਕਿ ਨਹੀਂ ਖਿੱਚਿਆ। ਹੋ ਗਿਆ, ਆ ਗਿਆ, ਪਹੁੰਚ ਗਿਆ ਆਪਦੀ ਜਗ੍ਹਾ ਤੇ। ਹੁਣ ਇੱਥੇ ਨਹੀਂ ਬਹਿਣ ਦਿੰਦਾ ਕਿਸੇ ਨੂੰ। ਕਰੋ ਚੈੱਕ ਤੁਸੀਂ।
ਗੁੜਕਦਾ ਨਾ।
ਸੈੱਟ ਸਾਂਭ ਰਿਹਾ,
ਹਾਂ, ਕਿਹੜਾ ਸੈੱਟ ਆ ਜੀ, ਬਾਕੀ ਕੱਲ ਦਾ ਪਤਾ ਨਹੀਂ ਕੋਈ।
ਸੈੱਟ ਹੈ ਕੇਰਾ। ਹੂੰ ਆਹ ਤਾਂ ਪੂਰੀ ਕੋਸ਼ਿਸ਼ ਆ, ਬਾਕੀ ਕੱਲ੍ਹ ਨੂੰ ਜਾ ਕੇ ਕਿਸਮਤ ਬਈ।
ਹੂੰ
ਬਾਈ ਦੇ ਛੱਡਣ ਤੋਂ ਬਾਅਦ ਤਾਂ ਕਿਸਮਤ ਦਾ ਕੰਮ ਰਹਿ ਜਾਂਦਾ।
ਹੂੰ ਸਹੀ ਗੱਲ ਆ।
ਲਓ ਬਈ, ਓਕੇ ਰਿਪੋਰਟਾਂ।
ਲਓ ਜੀ, ਦੋਵਾਂ ਕਬੂਤਰਾਂ ਬਦਾਮ ਰਹਿ ਗਏ ਸੀਗੇ, ਬਾਕੀ ਉਹਨਾਂ ਦੇ ਦਿੱਤੇ ਸੀਗੇ ਤੇ ਉਹਨਾਂ ਨੂੰ ਪਾਣੀ ਦਿੱਤਾ ਸੀ ਤੜਕੇ, ਤੇ ਪਾਣੀ ਨਹੀਂ ਖਿੱਚਿਆ ਸੀਗਾ। ਨੀਲੀ ਤੇ ਇੱਕ ਕਾਲੀ ਪੂਛ ਵਾਲੀ ਦੋਵਾਂ ਦੇ ਰਹਿ ਗਏ ਸੀਗੇ, ਤੇ ਦੋਵਾਂ ਨੂੰ ਆਪਾਂ ਹੁਣ ਛਿਲਕ ਦੇ ਦਿੰਦੇ ਆ। ਤੇ ਕਬੂਤਰ ਜਮਾ ਓਕੇ ਰਿਪੋਰਟਾਂ। ਤੇ ਬਾਕੀ ਆਪਾਂ ਸ਼ਾਮ ਨੂੰ ਵਿਖਾਉਣੇ ਆ। ਗੁਰੀ ਗਿਆ ਵਿਆ ਡੈਡੀ ਨਾਲ ਫਿਰੋਜ਼ਪੁਰ, ਤੇ ਹੁਣ ਬਾਅਦ ਦਾਣੇ ਦੂਣੇ ਪਾਉਣੇ ਆ ਕਬੂਤਰਾਂ ਨੂੰ। ਦੂਜਾ ਕਬੂਤਰ ਬਾਹਰ ਕੱਢਦੇ ਆ ਆਪਾਂ ਇੱਧਰਲਾ, ਬਾਹਰ ਕੱਢ ਕੇ ਦਾਣੇ ਦੂਣੇ ਪਾ ਕੇ ਕਬੂਤਰਾਂ ਨੂੰ ਤੇ ਫੇਰ ਛੱਡਾਂਗੇ ਅੰਦਰ, ਕਿਉਂਕਿ ਦਾਣੇ ਚੁਗਲੇ ਕੰਮ ਖਰਾਬ ਹੋ ਜਾਣਾ ਅੱਜ। ਬਾਕੀ ਓਕੇ ਰਿਪੋਰਟਾਂ ਜੀ। ਲਓ ਜੀ, ਆਪਾਂ ਪਹਿਲੇ ਦਿਨ ਕਬੂਤਰਾਂ ਨੂੰ ਬਦਾਮ ਪਾਏ ਆ ਕਬੂਤਰਾਂ ਨੂੰ ਤੇ ਚੁਗੀ ਜਾਂਦੇ ਆ। ਨਹੀਂ ਯਾਰ, ਆਪਾਂ ਲਗਭਗ ਆਲਮੋਸਟ ਹੱਥ ਨਾਲ ਹੀ ਦਿੰਨੇ ਆ ਬਦਾਮ। ਤੇ ਪਹਿਲੇ ਦਿਨ ਪਾਏ, ਅੱਧੇ ਕੁ ਪਏ, ਅੱਧੇ ਕੁ ਚੁਗ ਲਏ। ਤੇ ਅੱਜ ਆਪਾਂ ਇਹਨਾਂ ਨੂੰ ਦਾਣੇ ਵੀ ਨਹੀਂ ਪਾਉਣੇਗੇ ਤੇ ਬਦਾਮ ਹੱਥੀਂ ਵੀ ਨਹੀਂ ਦੇਣੇਗੇ। ਇਹ ਜਿਹੜੇ ਪਏ ਆ ਇਹ ਪਾ ਦਾਂਗੇ ਕਬੂਤਰਾਂ ਨੂੰ ਆਪਾਂ, ਤੇ ਜਿਹਨੇ ਚੁਗਲੇ ਚੁਗਲੇ, ਤੇ ਕੱਲ੍ਹ ਭੁੱਖ ਹੀ ਰੱਖਾਂਗੇ। ਇਹ ਥੋੜ੍ਹੇ ਚੁਗੇ ਹੋਏ, ਇਹਨਾਂ ਨਹੀਂ ਚੁਗੇ ਗੇ, ਤੇ ਚੁਗੀ ਜਾਂਦੀ। ਉਹ ਨੀਲੀ ਵੀ ਲੱਗੀ ਪਈ ਏ। ਤੇ ਕਬੂਤਰਾਂ ਨੂੰ ਇੱਧਰ ਦਾਣੇ ਵੀ ਪਾਤੇ ਆਪਾਂ।
ਉਧਰ ਵੀ ਦਾਣੇ ਪਾਤੇ, ਚੁਗੀ ਜਾਂਦੇ ਆ। ਤੇ ਸਾਰੇ ਪਾਣੀ ਵੀ ਪਾਤਾ, ਧੋ ਕੇ ਦਾਣੇ ਪਾਤੇ ਆ, ਉਹ ਪਿਆ ਡੋਲਿਆ ਪਾਣੀ। ਤੇ ਇਹ ਕਬੂਤਰ ਇੱਧਰੋਂ ਚੱਕ ਲਿਆ ਆਪਾਂ ਤੇ ਪਾਣੀ ਹੁਣੇ ਦਿੱਤਾ ਮੈਂ ਕਬੂਤਰ ਨੂੰ। ਮੈਂ ਦਿੱਤਾ ਹੈਗਾ ਐਨਾ ਵੀਹ ਐਮ ਐਲ। ਆਹ ਪਿਆ ਜੀ ਕਬੂਤਰ, ਗਲੂਕੋਜ਼ ਲਾਈ ਜਾਂਦੇ ਆ ਠੰਡੇ, ਇਹ 'ਚ ਪਾਇਆ ਹੋਇਆ ਕਬੂਤਰ ਜੀ, ਭਸਮਾਂ ਲੱਗੀਆਂ ਹੋਈਆਂ ਵਿੱਚ, ਏਸੀ ਲਾਈ ਬੈਠੇ ਇਹਦੇ ਵਿੱਚ। ਬਸ ਥੋੜ੍ਹਾ ਟਾਈਮ ਪਾਵਾਂਗੇ ਇਹ 'ਚ ਤੇ ਬਾ ਬਾਅਦ ਚ ਕੱਢ ਲਾਂਗੇ ਬਾਹਰ ਆਪਾਂ। ਬਸ ਓਕੇ ਆ ਜੀ ਰਿਪੋਰਟਾਂ। ਤੇ ਗੁਰੀ ਹਜੇ ਪੇਪਰ ਗਿਆ ਹੋਇਆ, ਹਜੇ ਡੈਡੀ ਨਾਲ ਆਇਆ ਹੀ ਨਹੀਂ ਉਹ। ਜਦੋਂ ਉਹ ਆ ਗਿਆ ਹਜੇ ਪੱਠੇ ਵੱਢਣੇ ਆ ਤੇ ਨਹਾਉਣਾ ਹਜੇ, ਤੇ ਬਾਅਦ ਚ ਗੁਰਦੁਆਰੇ ਜਾ ਕੇ ਆਉਣਾ ਨਾ, ਥੋੜ੍ਹੇ ਕੰਮ ਹੈਗੇ ਆ। ਬਾਅਦ ਚ ਹੋ ਸਕਦਾ ਸ਼ਹਿਰ ਵੀ ਜਾਏਗਾ ਸਾਦਕ, ਕੋਈ ਪਤਾ ਨਹੀਂ ਹਜੇ ਸਾਡਾ। ਪਹਿਲਾਂ ਪੱਠੇ ਵੱਢ ਕੇ ਆਉਣੇ, ਕੱਲ੍ਹ ਵਾਸਤੇ ਤਾਂ ਵਿਹਲੇ ਹੋਈਏ, ਨਹੀਂ ਟੈਨਸ਼ਨ ਲੱਗ ਜਾਂਦੀ ਆ, ਧੁੱਪ ਚੜ੍ਹ ਗਈ, ਪੱਠੇ ਵੱਢਣੇ ਅਜੇ। ਚਲੋ ਜਦੋਂ ਆਉਂਦਾ ਚੱਲਦੇ ਹਾਂ ਆਪਾਂ। ਤੇ ਕੇਰਾ ਬਸ ਕਬੂਤਰ ਨੇ ਜਮਾਂ ਓਕੇ ਰਿਪੋਰਟਾਂ ਯਾਰ, ਕੇਰਾ ਹਜੇ ਹਾਲ ਦੀ ਘੜੀ ਤਾਂ ਜਮਾਂ ਡਨ ਆ। ਮੈਂ ਉਹ ਵੀ ਤਾੜ ਦਿੰਦੇ, ਜਿਹੜੇ ਰਹਿ ਗਏ ਰਹਿ ਗਏ ਬਦਾਮ ਉਹ ਆਈਂ ਸਿੱਟ ਦਿੰਦੇ ਆਪਾਂ, ਚੁਗ ਲੈਣਗੇ ਕਬੂਤਰ। ਬਾਈ ਪਾਣੀ ਪੂਣੀ ਲਾਵਾਂਗੇ ਕਬੂਤਰ ਨੂੰ ਆਪਾਂ। ਛੱਡਤਾ ਜੀ ਖੁੱਡੇ 'ਚ, ਪਿੰਡਾ ਖੁਰਕੀ ਜਾਂਦਾ ਝੋਟਾ। ਲਓ ਜੀ ਚਣਕਾਉਂਦਾ ਪੈਰ ਯਾਰ, ਲਿਬੜ ਗਿਆ ਅੱਜ, ਹੱਥ ਉੱਥ ਬਾਹਲੀ ਦੇਰੀ ਲਾਏ ਨਾ, ਫੜਿਆ ਬਾਹਲੀ ਏਰੀ ਆ, ਥੋੜ੍ਹਾ ਜਿਹਾ ਮੈਲਾ ਹੋ ਗਿਆ। ਬਣਾਉਂਦਾ ਠੰਡ ਹਾਏ ਤਾਂ ਰਾਤ ਨੂੰ ਕੰਬੂਗਾ ਵੀ ਇਹ, ਕੰਬਲ ਲਾ ਲਾਂਗੇ ਰਾਤ ਨੂੰ ਤਾਂ। ਪਾਣੀ ਵੇਖ ਲਈਏ ਥੋੜ੍ਹਾ ਜਿਹਾ, ਪਾਣੀ ਵੇਖ ਕੇ ਤੇ ਫਿਰ ਆ ਪੱਠੇ ਪੁੱਠੇ ਵੱਢ ਅੱਗੇ ਖੇਤ ਜਾ ਕੇ। ਤੇ ਗੁਰੀ ਕਹਿੰਦਾ ਚੱਲ ਮੈਂ ਆ ਗਿਆ, ਤੂੰ ਚੱਲ। ਲਓ ਜੀ ਪੱਠੇ ਪੁੱਠੇ ਵੱਢ ਲਿਆ ਤੇ ਗੁਰੀ ਆਇਆ ਸੀ ਲੇਟ ਆ, ਮਤਲਬ ਦਸ ਕੁ ਮਿੰਟ ਆਇਆ ਨਾ ਆਏ ਨੂੰ।
ਹੁਣ ਐ ਵੇਖ ਰਹੇ ਚੱਕਣੇ ਕਿਹੜੇ ਪਾਸੋਂ ਆ।
ਵੇਲਾ ਯਾਰ ਕਿੱਡਾ ਸ਼ੌਂਕ ਹੁੰਦਾ ਮਤਲਬ ਕਬੂਤਰ ਤੜਕੇ ਉੱਲੇ ਮਾਰਨ ਵੇਖਣੇ ਆ ਨਾ। ਮੈਂ ਤਾਂ ਚੱਲ ਯਾਰ ਜੇ ਮੈਂ ਇਕੱਲਾ ਹੁੰਦਾ ਫੇਰ ਤਾਂ ਮੈਂ ਜਾਣਾ ਸੀ ਲੇਟ ਹੀ, ਘੱਟੋ ਘੱਟ ਦੋ ਤਿੰਨ ਵਜੇ ਜਾਣਾ ਸੀ ਬਾਜੀ ਤੇ, ਪਹਿਲਾਂ ਨਹੀਂ ਮੈਂ ਜਾਣਾ ਸੀਗਾ। ਤੇ ਪਹਿਲਾਂ ਤਾਂ ਆਪਣੇ ਨਾਲ ਦੇ ਬੰਦੇ ਦੇ ਜਿਹੜੇ ਡੈਡੀ ਜਾਊਗਾ, ਉਹ ਕਹਿੰਦਾ ਡੈਡੀ ਕਾਪੀ ਤੇ ਆ। ਤੇ ਹੁਣ ਬੰਦਾ ਆਪਣਾ ਨਾਲ ਦਾ ਆ ਗਿਆ, ਇਹ ਮੇਰਾ ਯਾਰ ਵੀ ਨੀ ਗਾ ਤੇ ਇਹ ਮੇਰਾ ਦੋਸਤ ਵੀ ਨੀ ਗਾ ਤੇ ਇਹ ਮੇਰਾ ਰਿਸ਼ਤੇਦਾਰ ਵੀ ਨੀ ਗਾ, ਤੇ ਭਰਾ ਹੀ ਆ ਯਾਰ ਇਹ ਵੀ। ਐ ਪੂਰਾ ਯਾਰ ਗੂੜੀ ਰਿਸ਼ਤੇਦਾਰੀ ਸਾਡੀ ਯਾਰ ਇਹਨਾਂ ਨਾਲ, ਰੂਹਾਂ ਰੂਹਾਂ ਵਾਲਾ।
ਰੂਆਂ ਰੂਆਂ ਵਾਲਾ ਪਿਆਰ ਹੈ।
ਤੇ ਵੇਲਾ ਇਹਦਾ ਬੰਦਾ ਅੱਜ, ਹਾਂ ਸਹੀ ਗੱਲ ਆ, ਰਿਸ਼ਤੇਦਾਰ ਆਇਆ ਵੇਲਾ ਪੱਠੇ ਵਢਾਏ ਤਾਂ ਚੱਲ ਹੈ ਨੀ, ਇਹਨੂੰ ਵੱਢਣੇ ਤਾਂ ਆਉਂਦੇ ਨੀਗੇ, ਕਹਿੰਦਾ ਮੈਂ ਚੱਕ ਦੂੰਗਾ।
ਆਵੇ ਰੂਆਂ ਰੂਆਂ ਵਾਲਾ ਪਿਆਰ ਦੀ ਕੀ ਆ।
ਮੈਂ ਚੱਲ ਪੰਡਾ ਪਾ ਦੇ ਮੈਂ ਵੱਢਦਾ, ਵੱਢੀ ਜਾਂਦੇ ਆ। ਜਾ ਕੇ ਕਬੂਤਰ ਵੀ ਵੇਖਣਾ, ਹੁਣ ਕਿਹੜੀ ਢੇਰੀ ਚੱਕਣੀ ਆ।
ਆਹੀ ਚੱਕ ਲਾ।
ਖੇਡ ਪਾਣੀ ਮੇਰੀ ਆ।
ਹਾਂ, ਖੇਡ ਪਾਣੀ ਇਹਦੀ ਆ, ਖੇ ਇਹਦੀ ਖੇਡ ਪਾਣੀ ਤੇ ਉੱਡੂਗਾ।
ਇਹ ਕਹਿੰਦੇ ਠਾਰਨਾ ਮੈਂ ਸਿੱਧੀ ਬਰਫ਼ ਖਵਾ ਦੇ।
ਹਾਂ, ਇਹ ਕਹਿੰਦਾ ਬਰਫ਼ ਖਵਾ ਦੇ, ਮੈਂ ਕਿਹਾ ਬਸ ਫਿਰ ਤਾਂ ਠਰ ਗਿਆ। ਇਹ ਕਹਿੰਦਾ ਫਰਿੱਜ 'ਚ ਹੀ ਲਾਉਣਾ ਅੱਧਾ ਘੰਟਾ ਲਾਉਣਾ,
ਮੌਕਾ ਦੱਸੋ, ਜਿਆਦੇ ਗੂੰ ਗੂੰ ਜੀ ਕੀਤੀ ਲਾ ਦਾਂਗੇ।
ਮੌਕਾ ਦੱਸੂਗਾ। ਆ ਕਿੰਨੀਆਂ ਪੰਡਾਂ ਲਾਣੀਆਂ? ਦੋ ਹੋਈਆਂ ਨਾ।
ਮੈਂ ਸਾਨੂੰ ਤਾਂ ਬਹੁਤ ਆ, ਚੱਕਣੇ ਮੈਨੂੰ ਹੀ ਪੈਣੇ।
ਚੱਲ ਚੱਕ ਚੱਕ, ਮੈਂ ਹੋਰ ਵੜਦਾ ਥੋੜੇ ਜਿਹੇ, ਦੋ ਤਿੰਨ ਢੇਰੀਆਂ ਆ ਪਈਆਂ। ਵੇਲਾ ਯਾਰ ਬੰਦਾ ਰਿਸ਼ਤੇਦਾਰ ਆਇਆ ਹੋਵੇ ਵੀ ਪੱਠੇ ਚੱਕੀ ਜਾਂਦਾ ਕਬੂਤਰਾਂ ਦੇ ਵੇਲਾ ਮਾਮਲੇ 'ਚ। ਓਕੇ ਹੋਈਆਂ ਇਹ ਰਿਪੋਰਟਾਂ, ਪਾਣੀ ਵੀ ਦੇਤਾ ਕਬੂਤਰ ਨੂੰ, ਭਸਮਾ ਦੇ ਦੇਗਾ ਪਾਕਿਸਤਾਨ ਵਾਲੀਆਂ ਨਾ, ਕਿ ਮੋਮੋਸ ਹੀ ਖਾ ਜਾਂਦੇ, ਸਾਰਾ ਉਹ ਕਰ ਲਿਆ ਤੇ ਪਾਣੀ ਪੂਣੀ ਦੇਤਾ ਕਬੂਤਰ ਨੂੰ ਵੀ ਲਾ ਦੇਣਾ।
ਆਪ ਨੂੰ ਵੀ ਭਸਮਾ ਲਾ ਲਈ ਤੇ ਕਬੂਤਰ ਨੂੰ ਵੀ ਲਾ ਦੀ।
ਕਬੂਤਰ ਕਰਤਾ ਇਕੱਠਾ। ਆਹ ਪਿਆ ਜੀ ਪਾਣੀ ਕਬੂਤਰ ਦਾ, ਆਹ ਲਾਇਆ ਆਪਾਂ।
ਘੁੱਟ ਘੁੱਟ ਹੀ ਪੀ ਲੈਣਾ।
ਘੁੜ ਘੜਾਈ ਵੀ ਨਾ ਹੀ ਨਾਲ ਹੀ ਉੱਡਣਾ ਕੱਲ ਨੂੰ ਇਹਦੇ, ਹਨਾ ਗੁਰੀ? ਤੇ ਗੁੜਕਾ ਦਾ ਕਿਵੇਂ ਦੱਸੀ ਮਾੜਾ ਜਿਹਾ ਹੁਣ।
ਗੁੜਕਣਾ ਨਹੀਂ ਹੁੰਦਾ, ਉਹਦੇ ਵਾਲਾ ਕੰਮ ਨਹੀਂ ਹੁੰਦਾ।
ਗੁੜਕਾ ਦੂਜਾ ਗੁੜਕੇ ਖਾਉਂਦਾ ਹੁੰਦਾ, ਉਹ ਵੀ ਹੁਣੇ ਗਏ ਆ ਬੇਲੀ ਆਏ ਸੀਗੇ। ਆਹ ਬੇਟਾ ਇਕੱਠਾ ਹੋਇਆ ਜੀ, ਇੱਥੋਂ ਜੂੰ ਆਜੂਗਾ, ਉਧਰੋਂ ਮਾਰ ਗਿਆ ਬਰੋਬਰੋਂ।
ਖੜ ਜਾ, ਮੈਂ ਲੈ ਗਿਆ ਵਾ।
ਨਹੀਂ ਲਾਈਟ ਤਾਂ ਇਹਦੀ ਵਾਧੂ ਆ। ਆਹ ਬੈਠਾ ਜੀ। ਚਲੋ ਬਾਹਰ ਛੇੜ ਗਏ ਨਾ ਹੁਣ ਇਹਨੂੰ ਤੇ ਹਾਂ, ਰਾਤ ਨੂੰ ਫੇਰ ਹੀ ਭਸਮ ਲਾਉਣੀ ਇੱਕ, ਹਨਾ ਗੁਰੀ?
ਇਹ ਹੁਣ ਇਕੱਠੇ ਜੀ ਫੂਕੇ ਰਾਦਾ ਲਾਵਾਂਗੇ, ਵੇਖਾਂਗੇ, ਮੌਕਾ ਦੱਸੋ।
ਕਰਿਆ ਨਾ ਕਰਾਂ ਉਹਨੂੰ ਔਰ ਏਸੀ ਬਣਾਇਆ ਪਿਆ ਇਹਦਾ। ਬਾ ਹੁਣ ਆਪਾਂ ਪਾਣੀ ਪੂਣੀ ਲੈ ਜਾਈਏ ਥੱਲੇ ਹਨਾ। ਆ ਬਾਟੀ ਬਾਤਾਂ ਰੱਖ ਦੇ, ਓਕੇ ਰੋਗੀਆਂ ਰਿਪੋਰਟਾਂ ਜਮਾ ਹੁਣ।
ਪਤਾ ਕਿ ਫਰਿੱਜ ਨਾਲ ਹੀ ਮਿਲਾਂਗੇ ਤੁਹਾਨੂੰ।
ਹਾਂ ਹਾਂ,
ਚੱਲ ਯਾਰ ਨਾ ਹੀ
ਬਸ ਕਰ ਦੇ ਵਲੌਗ ਦਾ ਐਂਡ, ਨਹਾਉਣਾ ਆ ਜੇ ਇਹਨੇ ਵੇਲਾ ਟਾਈਮ ਹੀ, ਮੈਂ ਵੀ ਨਹਾਉਣਾ ਹੀ ਆ ਜੇ।
ਇੱਕ ਤੂੰ ਵੀ ਨਹਾਉਣਾ ਹੀ ਆ।
ਚਲੋ ਮਿੱਤਰੋ, ਕਰ ਦੇ ਵਲੌਗ the and. ਬਾਕੀ ਕਬੂਤਰ ਸਾਹਮਣਾ ਦਾ ਜਿਹੜਾ ਸਾਹਮਣਾ ਸੀਗਾ ਆਪਾਂ, ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸੋ ਜੀ। ਤੇ ਬਾਕੀ ਕੱਲ ਦੀ ਅਪਡੇਟ ਆਪਾਂ ਕੱਲ੍ਹ ਨੂੰ ਦੇਵਾਂਗੇ, ਤੇ ਕੱਲ੍ਹ ਵੀ ਸਾਰਾ ਵਲੌਗ ਹੀ ਆਊਗਾ ਵੀਹਾਂ ਪੱਚੀਆਂ ਮਿੰਟਾਂ ਦਾ। ਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ, ਤੇ ਮੇਰੇ ਤੇ ਗੁਰੀ ਵੱਲੋਂ ਨਾ ਗੁਰੀ ਸਾਰਿਆਂ ਦਾ ਧੰਨਵਾਦ।
ਸਾਰਿਆਂ ਨੂੰ ਬਾਏ ਬਾਏ ਤੇ ਧੰਨਵਾਦ।
Bye bye, tata, love you, see you.